ਇਹਨੂੰ ਪਤਾ ਹੋਣਾ ਚਾਹੀਦਾ ਵੀ 75 ਰੁਪਏ ਆ। ਹੁਣ 75 ਨੂੰ 8 ਨਾਲ ਗੁਣਾ ਕਰੋ, 16,000 ਰੁਪਈਆ ਲੈ ਰਹੇ ਆ ਇਹ। 75 ਰੁਪਏ 1 ਘੰਟੇ ਦੀ ਸੈਲਰੀ ਹੋਵੇ ਤੇ 16,000 8 ਘੰਟੇ ਡਿਊਟੀ ਲਾ ਕੇ ਤੇ ਉਹ ਬਣਦੀ ਵੈਸੇ 18,000 ਆ। ਉਹਦੇ 'ਚ ਛੁੱਟੀਆਂ, ਬੋਨਸ, ਸਾਰਾ ਕੁਝ ਹੀ। ਮੈਂ ਨਹੀਂ ਚਾਹੁੰਦਾ।
ਇਹ ਕਿੱਦਾਂ ਬਹਾਲ ਕਰਨੀ ਆ, ਇਹ ਅੱਜ ਦਾ ਜੋ ਰੋਲ ਹੈ ਇੰਸਪੈਕਟਰ ਦਾ, ਉਹ ਸਰਾਹੁਣਯੋਗ ਹੈ। ਬਹੁਤ ਵਧੀਆ ਰੋਲ ਉਹਨਾਂ ਅੰਦਰ ਅਦਾ ਕੀਤਾ ਕਿਸਾਨਾਂ ਦੇ ਹੱਕ 'ਚ ਔਰ ਇਸ ਬੱਚੇ ਦੇ ਹੱਕ 'ਚ, ਭੁਪਿੰਦਰ ਦੇ 'ਚ। ਸੋ ਮੈਂ ਉਹਨਾਂ ਨੂੰ ਕਹਿਣਾ, ਬੇਨਤੀ ਕਰਦਾ ਕਿ ਉਹ 2 ਮਿੰਟ ਆਪਣੇ ਵਿਚਾਰ ਰੱਖਣ।
ਸਭ ਤੋਂ ਪਹਿਲਾਂ ਸਾਡੇ ਵੱਡੇ ਮਾਪਿਆਂ ਦੇ ਸਮਾਨ, ਭਰਾਵਾਂ ਦੇ ਸਮਾਨ ਜਾਂ ਛੋਟਿਆਂ ਦੇ ਸਮਾਨ ਇੱਥੇ ਆਏ ਕਿਸਾਨ ਵੀਰਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਨਾਲ ਮੇਨ ਨੁਮਾਇੰਦੇ ਅੰਦਰ ਜਾ ਕੇ ਮੈਨੇਜਮੈਂਟ ਦੇ ਨਾਲ, ਜਿਹੜੀ ਇਹ ਫਾਰਮਾ ਫੈਕਟਰੀ ਆ ਉਹਦੀ ਮੈਨੇਜਮੈਂਟ ਦੇ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਬਹੁਤ ਹੀ ਪੀਸਫੁਲੀ ਮਾਹੌਲ ਦੇ ਵਿੱਚ ਹੋਈ ਹੈ। ਉਸ ਮੀਟਿੰਗ ਦੇ ਵਿੱਚ ਜੋ ਡਿਮਾਂਡ ਅਸੀਂ ਰੱਖੀ ਸੀ ਇਹਨਾਂ ਵੱਲੋਂ, ਉਹਨਾਂ ਨੇ ਐਕਸੈਪਟ ਕੀਤੀ ਆ। ਉਹ ਹੁਣ ਮੈਨੇਜਮੈਂਟ ਨੇ ਕਿਹਾ, ਸਾਨੂੰ ਤਾਂ ਉਹਨਾਂ 2 ਦਿਨ ਕਿਹਾ ਸੀ, ਪਰ ਅਸੀਂ ਉਹਨਾਂ ਨੂੰ 3-4 ਦਿਨ ਦਾ ਸਮਾਂ ਦੇ ਦਿੱਤਾ ਵਾ। ਉਹਨਾਂ ਨੇ ਕਿਹਾ ਸੀ ਅਸੀਂ ਮੈਨੇਜਮੈਂਟ ਦੇ ਵਿੱਚ ਫੈਸਲਾ ਲੈ ਕੇ ਤੇ ਇਹਦੇ ਹੱਕ ਦੇ ਵਿੱਚ ਸ਼ਨੀਚਰਵਾਰ ਫੈਸਲਾ ਦੇ ਦਾਂਗੇ ਤੁਹਾਨੂੰ। ਫਿਰ ਉਸ ਤੋਂ ਬਾਅਦ ਜੋ ਫੈਸਲਾ ਆਵੇਗਾ, ਉਸ ਤੋਂ ਬਾਅਦ ਮੈਂ ਇਹਨੂੰ ਕਹਾਂਗਾ ਕਿ ਇਨ ਫਿਊਚਰ ਜੇ ਕਿਤੇ ਅਗਾਂਹ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਆ ਤੇ ਸਭ ਤੋਂ ਵਧੀਆ ਡਿਸਿਪਲਿਨ ਦੇ ਵਿੱਚ ਰਹਿ ਕੇ ਜੌਬ ਕਰੀਏ ਤੇ ਫਿਰ ਉੱਥੇ ਹੀ ਤਰੱਕੀ ਹੁੰਦੀ ਹੈ। ਸਾਡੀ ਡਿਪਾਰਟਮੈਂਟ ਦੇ ਵਿੱਚ ਜੇ ਅਸੀਂ ਇਨਡਿਸਿਪਲਿਨ ਕਰਾਂਗੇ, ਡਿਸਿਪਲਿਨ ਤੋਂ ਬਾਹਰ ਜਾਵਾਂਗੇ, ਤੇ ਜਿਹੜੇ ਇਨਡਿਸਿਪਲਿਨ ਕਰਨ ਵਾਲੇ ਮੁਲਾਜ਼ਮ ਉਹ ਘਰਾਂ 'ਚ ਤੁਰੇ ਫਿਰਦੇ ਆ, ਤੁਹਾਨੂੰ ਪਤਾ ਹੀ ਹੈ। ਹਰ ਇੰਸਟੀਟਿਊਸ਼ਨ ਦੇ ਵਿੱਚ ਡਿਸਿਪਲਿਨ ਬਹੁਤ ਜ਼ਰੂਰੀ ਆ। ਉਹ ਇੰਸਟੀਟਿਊਸ਼ਨ ਜਿਹੜਾ ਵਾ ਫੇਰ ਹੀ ਤਰੱਕੀ ਕਰਦਾ ਵਾ ਜੇ ਉਹਦੇ 'ਚ ਡਿਸਿਪਲਿਨ ਕਾਇਮ ਰਵੇ। ਤੇ ਚਲੋ ਬੱਚਾ ਵਾ, ਜੇ ਇਹਨੇ ਕੋਈ ਗਲਤੀ ਕੀਤੀ ਵੀ ਆ, ਉਹ ਵੀ ਐਕਸੈਪਟੇਸ਼ਨ ਅੰਦਰ ਹੋ ਗਈ ਆ। ਸ਼ਨੀਚਰਵਾਰ ਪੋਜ਼ਿਟਿਵ ਫੈਸਲਾ ਆਵੇਗਾ। ਮੈਂ ਕਿਸਾਨ ਯੂਨੀਅਨ ਦਾ ਤੇ ਮੈਨੇਜਮੈਂਟ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਗੱਲ ਦੇ ਉੱਤੇ ਵਿਸ਼ਵਾਸ ਕਰਕੇ ਤੇ ਸਾਨੂੰ ਵਿਸ਼ਵਾਸ
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਇੱਥੇ ਕੁਆਲਿਟੀ ਫੈਕਟਰੀ ਦੇ ਬਾਹਰ ਧਰਨਾ ਦਿੱਤਾ ਗਿਆ, ਕੀ ਕਾਰਨ ਹੈ ਜੀ?
ਅੱਜ ਅਸੀਂ ਇਹ ਭੁਪਿੰਦਰ ਸਿੰਘ ਨੌਜਵਾਨ ਹੈ ਜਿਹੜਾ ਫੈਕਟਰੀ ਦੇ ਅੰਦਰ ਕੰਮ ਕਰਦਾ ਸੀ ਔਰ ਅੱਛਾ ਜਿਹੜਾ ਕੰਮ ਕਰ ਰਿਹਾ ਸੀ, ਤਾਂ ਉਸ ਨੂੰ ਕੁਛ ਦੇਰ ਤੋਂ ਮੈਨੇਜਮੈਂਟ ਤੋਂ ਕੁਛ ਇਹਦੀਆਂ ਗਲਤੀਆਂ, ਕੁਛ ਗਲਤ ਫਹਿਮੀਆਂ ਕਰਕੇ ਜਿਹੜਾ ਉਹ ਇਸ ਨੂੰ ਫੈਕਟਰੀ ਚੋਂ ਕੱਢਿਆ ਗਿਆ ਸੀ। ਤਾਂ ਅੱਜ ਫੈਕਟਰੀ ਮਾਲਕ ਨਾਲ, ਮੈਨੇਜਮੈਂਟ ਨਾਲ, ਪੁਲਿਸ ਦੀ ਹਾਜ਼ਰੀ ਦੇ ਵਿੱਚ, ਇੰਸਪੈਕਟਰ ਹਰਚੰਦ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ, ਬੜੇ ਜਥੇਬੰਦੀਆਂ ਦੇ ਆਗੂਆਂ ਨਾਲ ਬੜੇ ਹੀ ਸੁਚੱਜੇ ਢੰਗ ਨਾਲ, ਸੁਚੱਜੇ ਮਾਹੌਲ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਮਾਲਕ ਨਾਲ ਔਰ ਮੈਨੇਜਮੈਂਟ ਨਾਲ, ਤੋ ਜੋ ਕੁਝ ਗਲਤੀਆਂ ਇਹਦੀਆਂ ਇਹਨੇ ਅਹਿਸਾਸ ਕੀਤਾ ਔਰ ਅੱਗੇ ਤੋਂ ਨਹੀਂ ਹੋਣਗੀਆਂ, ਤਾਂ ਉਹਦੇ ਲਈ ਉਹਨਾਂ ਨੇ ਜਿਹੜਾ ਮੈਨੇਜਮੈਂਟ ਨੇ ਜਿਹੜਾ ਉਹ ਸਾਨੂੰ ਵਿਸ਼ਵਾਸ ਦਵਾਇਆ ਕਿ ਸਾਨੂੰ 1-2 ਦਿਨ ਦਾ ਟਾਈਮ ਦਿੱਤਾ ਜਾਵੇ, ਇਹਦੇ ਹੱਕ 'ਚ ਜਿਹੜਾ ਫੈਸਲਾ ਅਸੀਂ ਲਵਾਂਗੇ। ਸ਼ਾਇਦ ਸ਼ਨੀਵਾਰ ਤੱਕ ਉਹਨਾਂ ਨੇ ਟਾਈਮ ਲਿਆ। ਸ਼ਨੀਵਾਰ ਤੱਕ ਸਾਨੂੰ ਆਸ ਹੈ ਕਿ ਇਹਦੀ ਫੇਰ ਜਿਹੜੀ ਆ ਰੋਟੀ ਰੋਜੀ ਜਿਹੜੀ ਇਹਦੇ ਕੋਲ ਕੋਈ ਹੋਰ ਸਾਧਨ ਨਹੀਂਗਾ, ਨਾ ਜ਼ਮੀਨ ਹੈ, ਨਾ ਕੋਈ ਹੋਰ ਸਾਧਨ ਹੈ, ਹੋਰ ਕੋਈ ਕਰ ਵੀ ਨਹੀਂ ਸਕਦਾ ਕਿਉਂਕਿ ਇਹਦੇ ਕੋਲ ਪਰਿਵਾਰ ਦਾ ਚਲਾਉਣ ਦਾ ਕੋਈ ਰੁਜ਼ਗਾਰ ਨਹੀਂ ਹੈ। ਤੋ ਇਸ ਕਰਕੇ ਇਹ ਜਿਹੜਾ ਅੱਜ ਗੱਲਬਾਤ ਹੋਈ ਹੈ ਬੜੇ ਸੁਚੱਜੇ ਢੰਗ ਨਾਲ, ਅਸੀਂ ਮੈਨੇਜਮੈਂਟ ਦਾ ਔਰ ਪੁਲਿਸ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵਿੱਚ ਪੈ ਕੇ ਇਹ ਮਸਲਾ ਜਿਹੜਾ ਸੋਲਵ ਕਰਵਾਉਣ ਦੀ ਜਿਹੜੀ ਆ, ਔਰ ਸਭ ਤੋਂ ਜ਼ਿਆਦਾ ਮੈਂ ਮੀਡੀਏ ਦਾ ਧੰਨਵਾਦ ਕਰਦਾ ਜਿਹੜਾ ਸਾਡੀ ਗੱਲ ਸੁਣਨ ਲਈ, ਲੋਕਾਂ ਤੱਕ ਪਹੁੰਚਾਉਣ ਲਈ ਜਿਹੜਾ ਉਹ ਮੀਡੀਆ ਸਾਡੀ ਜਿਹੜਾ ਗੱਲ ਪਹੁੰਚਾਉਣ ਲਈ ਆਇਆ। ਮੈਂ ਉਸ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ।
ਸ਼ਨੀਵਾਰ ਤੱਕ ਨਹੀਂ ਰੱਖਿਆ ਜਾਂਦਾ ਤੇ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਜੀ?
ਅਗਲਾ ਫਿਰ ਮੀਟਿੰਗ ਕਰਕੇ ਆਊਗਾ। ਅਗਲੋ ਨੈਕਸਟ ਮੀਟਿੰਗ ਕਰਨ ਤੋਂ ਬਾਅਦ ਅਗਲਾ ਜਿਹੜਾ ਉਹ ਵਿਚਾਰਿਆ ਜਾਏਗਾ। ਆਸ ਹੈ ਕਿ ਸਾਨੂੰ ਕਿ ਜਿਹੜੀ ਜਿਸ ਢੰਗ ਨਾਲ ਗੱਲਬਾਤ ਹੋਈ ਆ, ਉਸ ਢੰਗ ਨਾਲ ਸਾਨੂੰ ਹਾਂ ਦੀ ਆਸ ਲੱਗਦੀ ਆ, ਪੋਜ਼ੀਟਿਵ ਜਿਹੜਾ ਫੈਸਲਾ ਜਿਹੜਾ ਉਹ ਹੋਊਗਾ, ਇਹ ਸਾਨੂੰ ਲੱਗਦਾ।
ਹਾਂਜੀ ਸਰ, ਅੱਜ ਜਿਹੜਾ ਇੱਥੇ ਕੁਆਲਿਟੀ ਫੈਕਟਰੀ ਬਾਹਰ ਧਰਨਾ ਲੱਗਾ ਗਿਆ ਸੀ, ਕੀ ਕਰਨਾ ਕਿਸਾਨਾਂ ਨੇ?
ਇਹ ਇੱਥੇ ਇੱਕ ਭੁਪਿੰਦਰ ਸਿੰਘ ਨਾਂ ਦਾ ਲੇਬਰਰ ਸੀਗਾ ਤੇ ਉਹਦਾ ਕੋਈ ਡਿਸਪਿਊਟ ਹੋ ਗਿਆ ਸੀ ਅੰਦਰ। ਉਹਦੇ ਰਿਗਾਰਡਿੰਗ ਸਾਡੀ ਮੈਨੇਜਮੈਂਟ ਦੇ ਨਾਲ ਮੀਟਿੰਗ ਹੋ ਗਈ ਆ। ਕਿਸਾਨਾਂ ਨਾਲ ਮੈਂ ਜਿਹੜੇ ਇਹਨਾਂ ਦੇ ਨੁਮਾਇੰਦੇ ਲੈ ਕੇ ਤੇ ਮੀਟਿੰਗ ਕਰਾਤੀ ਆ। ਉਹ ਸ਼ਨੀਚਰਵਾਰ ਤੱਕ ਜਿਹੜਾ ਵਾ ਮੈਨੇਜਮੈਂਟ ਫੈਸਲਾ ਲੈ ਲੇਗੀ ਤੇ ਆਸ ਹੈ ਸਾਨੂੰ ਕਿ ਜਿਹੜਾ ਦੋਵੇਂ ਧਿਰਾਂ ਹੀ ਪੀਸਫੁਲੀ ਇਸ ਮੈਟਰ ਦੇ ਵਿੱਚ ਪਾਸ ਹੋਣਗੀਆਂ ਤੇ ਹੁਣ ਕੋਈ ਮਸਲਾ ਨਹੀਂ ਰਿਹਾ। ਹੁਣ ਇਹ ਮੇਰੇ ਭਰਾ ਵੀ ਚੱਲੇ, ਕਿਸਾਨ ਭਰਾ ਜਿਹੜੇ ਆ, ਇਹ ਵੀ ਆਪਣਾ ਧਰਨਾ ਸਮਾਪਤ ਕਰ ਰਹੇ ਆ ਤੇ ਸ਼ਨੀਚਰਵਾਰ ਫਿਰ ਅਸੀਂ ਜਿਹੜਾ ਵਾ ਉਹ ਮੈਨੇਜਮੈਂਟ ਨੂੰ ਮਿਲ ਕੇ ਤੇ ਜਿਹੜਾ ਦੁਬਾਰਾ ਇਹ ਮਸਲਾ ਟੈਕਲ ਕਰ ਲਾਂਗੇ।
ਕੀ ਭੁਪਿੰਦਰ ਸਿੰਘ ਜਿਹੜਾ ਵੀ ਸ਼ਨੀਵਾਰ ਇੱਥੇ ਡਿਊਟੀ ਜਿਹੜਾ ਵੀ ਜੁਆਇਨ ਕਰ ਸਕਦਾ ਜੀ?
ਇਹ ਮੈਨੇਜਮੈਂਟ ਨੇ ਫੈਸਲਾ ਲੈਣਾ ਵਾ, ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਵਾ। ਬਾਕੀ ਅੱਗੋਂ ਮੈਨੇਜਮੈਂਟ ਜੋ ਫੈਸਲਾ ਲਊਗੀ, ਉਹ ਅਸੀਂ ਦੋ ਧਿਰਾਂ ਨੇ ਸਹਿਮਤੀ ਨਾਲ ਉਹਨਾਂ ਨੂੰ ਕਹਿਤਾ ਵੀ ਤੁਸੀਂ ਫੈਸਲਾ ਸਾਡਾ ਪੋਜ਼ੀਟਿਵ ਲਿਓ ਜੇ, ਸਮਝਾਤਾ ਉਹਨਾਂ ਨੂੰ, ਉਹ ਚੰਗਾ ਹੀ ਫੈਸਲਾ ਆਊਗਾ ਜੋ ਵੀ ਆਊਗਾ।
ਕੀ ਨਾਂ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਕਾਲੂਵਾਲ ਜੀ।
ਹਾਂਜੀ, ਕੀ ਮਸਲਾ ਇਹ ਹੋਇਆ ਤੁਹਾਡੇ ਨਾਲ ਜੀ?
ਮਸਲਾ ਇਹ ਹੋਇਆ ਕਿ ਜੀ ਕੋਈ ਝਗੜਾ ਹੋਇਆ ਜੀ, ਉਹਨਾਂ ਕਿਸੇ ਹੋਰ ਮੁੰਡਿਆਂ ਦਾ ਹੋਇਆ ਤੇ ਇਹਨਾਂ ਨੂੰ ਕੋਈ ਗਲਤਫਹਿਮੀ ਹੋਈ ਹੈ ਤੇ ਮੈਨੂੰ ਵੀ ਕਹਿੰਦੇ ਵਿੱਚ ਹੀ ਆ ਤੂੰ। ਇਸੇ ਕਰਕੇ ਮੈਂ ਇਨਸਾਫ ਲੈਣ ਕਰਕੇ ਕਿਰਤੀ ਕਿਸਾਨ ਯੂਨੀਅਨ ਦਾ ਧੰਨਵਾਦ ਕਰਦਾ, ਇਹਨਾਂ ਨੇ ਮੇਰਾ ਸਾਥ ਦਿੱਤਾ ਤੇ SHO ਸਾਹਿਬ ਦਾ ਧੰਨਵਾਦ ਕਰਦਾ।
ਕੀ ਅੱਜ ਜਿਹੜਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਤੁਹਾਨੂੰ ਮਨਜ਼ੂਰ ਹੈ ਜੀ?
ਹਾਂਜੀ, ਮਨਜ਼ੂਰ ਜੀ।
ਹਾਂਜੀ?
ਮਨਜ਼ੂਰ ਜੀ।
ਤੁਸੀਂ ਇਸ ਫੈਸਲੇ ਨਾਲ ਸਹਿਮਤ ਜੀ?
ਹਾਂਜੀ, ਸਹਿਮਤ ਜੀ।
ਅੱਗੋਂ ਤੁਹਾਡੀ ਰਣਨੀਤੀ ਕੀ ਹੋਊਗੀ?
ਅੱਗੋਂ ਜੇ ਕੋਈ ਨਾ ਸਟੈਪ ਚੁੱਕਿਆ ਤੇ ਫਿਰ ਮੀਟਿੰਗ ਕਰਕੇ ਜਿੱਦਾਂ ਸਾਡੇ ਅੰਕਲ ਉਹਨਾਂ ਨੇ ਦੱਸਿਆ, ਉੱਦਾਂ ਫਿਰ ਸਟੈਪ ਅਗਲਾ ਹੋਊਗਾ।